ਕਿ ਆਪਾਂ ਮਿੱਤਰ ਬਣਾਉਂਦੇ ਆ, ਪਰ ਕਿਤੇ ਨਾ ਕਿਤੇ ਫਿਰ ਵੀ ਸਵਾਰਥ ਕਰਕੇ ਬਣਾਉਂਦੇ ਆ। ਇਹਦੇ ਤੋਂ ਮੇਰਾ ਮਤਲਬ ਪੂਰਾ ਹੋਏਗਾ, ਇਹ ਤੋਂ ਮੇਰਾ ਮਤਲਬ ਪੂਰਾ ਹੋਏਗਾ, ਉਹਨੂੰ ਮਿੱਤਰ ਬਣਾਉਂਦੇ ਆ। ਹੁਣ ਮੈਂ ਪਰਮੇਸ਼ਰ ਨੂੰ ਆਪਣਾ ਮਿੱਤਰ ਕਿਵੇਂ ਬਣਾਵਾਂ? ਕਿਉਂਕਿ ਮੇਰਾ ਤੇ ਸੁਭਾਅ ਹੈ ਵੀ ਮੈਂ ਤੇ ਉਹਨੂੰ ਮਿੱਤਰ ਬਣਾਉਣਾ ਹੈ ਜਿਹਦੇ ਤੋਂ ਮੈਨੂੰ ਕੁਝ ਮਿਲਦਾ ਹੋਵੇ, ਭਾਵੇਂ ਤੇ ਮੇਰਾ ਸਵਾਰਥ ਹੈ, ਮੇਰਾ ਆਪਣਾ ਲੋਭ ਹੈ, ਮੇਰਾ ਆਪਣਾ ਮਸਲਾ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ, ਚੱਲ ਤੇਰਾ ਆ ਸੁਭਾਅ ਵੀ ਕਬੂਲ, ਤੂੰ ਲੋਭ ਕਰਕੇ ਹੀ ਆ ਜਾ, ਕੋਈ ਗੱਲ ਨਹੀਂ। ਤੇ ਸ਼ਬਦ ਦੀ ਆਰੰਭਤਾ ਸਤਿਗੁਰੂ ਜੀ ਨੇ ਕੀਤੀ, ਗੌੜੀ ਮਹੱਲਾ ਪੰਜਵਾਂ, ਗੌੜੀ ਰਾਗ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਮਿਹਰਾਂ ਦਾ ਮੀਂਹ ਵਰਸਾਉਂਦੇ ਹੋਏ ਕਹਿਣ ਲੱਗੇ ਨੇ, ਆਪਣੇ ਲੋਭ ਕੋ ਕੀਨੋ ਮੀਤ। ਕਿਸੇ ਨੇ ਵਾਹਿਗੁਰੂ ਪਰਮੇਸ਼ਰ ਨੂੰ ਆਪਣੇ ਲੋਭ ਕਰਕੇ ਵੀ ਮਿੱਤਰ ਬਣਾ ਲਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਆ ਰਿਹਾ। ਮੇਰੇ ਮਾਲਕ ਦਾ ਜੀਵਨ ਆਪ ਜੀ ਨੇ ਸਾਰਿਆਂ ਨੇ ਸੁਣਿਆ, ਕਿਹੜਾ ਇਤਿਹਾਸ ਸਾਖੀ ਹੈ ਜੋ ਆਪ ਜੀ ਨਹੀਂ ਜਾਣਦੇ। ਛੋਟੀ ਉਮਰੇ ਮਾਤਾ ਪਿਤਾ ਜੀ ਦਾ ਅਕਾਲ ਚਲਾਣਾ ਹੋਇਆ ਤੇ ਸਰੀਕੇ ਚੋਂ ਕਿਸੇ ਨੇ ਬਾਂਹ ਨਾ ਫੜੀ ਤੇ ਆਪਣੀ ਨਾਨੀ ਦੇ ਨਾਲ ਆ ਗਏ ਨਾਨਕੇ ਪਿੰਡ ਬਾਸਰਕੇ, ਅੰਮ੍ਰਿਤਸਰ ਸਾਹਿਬ ਦੇ ਨਾਲ ਇਹ ਨਗਰ। ਔਰ ਸੁਭਾਵਕ ਐਸਾ ਹੋਇਆ ਵੀ ਜਿਸ ਨਗਰ ਵਿੱਚ ਭਾਈ ਜੇਠਾ ਜੀ, ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਪ੍ਰਚਲਿਤ ਨਾਮ ਜੇਠਾ ਹੈ, ਜਿਸ ਨਗਰ ਵਿੱਚ ਉਹਨਾਂ ਦੇ ਨਾਨਕੇ ਨੇ, ਉਸੇ ਧਰਤੀ ਨੂੰ, ਉਸੇ ਨਗਰ ਨੂੰ ਭਾਗ ਲਾਏ ਨੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਉਸ ਨਗਰ ਵਿੱਚ ਹੋਇਆ। ਹੁਣ ਜਦੋਂ ਭਾਈ ਜੇਠਾ ਜੀ ਆ ਗਏ ਨੇ ਨਾਨੀ ਦੇ ਨਾਲ, ਤੇ ਕੀ ਹੁੰਦਾ ਹੈ? ਜੋ ਮੈਂ katha ਦੀ ਆਰੰਭਤਾ ਵਿੱਚ ਗੱਲ ਕੀਤੀ ਸੀ ਵੀ ਸੁੱਖ ਵਿੱਚ ਵੀ ਚਾਰ ਭੈਣ ਭਰਾ ਆਉਂਦੇ ਆ, ਦੁੱਖ ਵਿੱਚ ਵੀ ਆਉਂਦੇ ਆ। ਦੁੱਖ ਵਿੱਚ ਆਉਂਦੇ ਆ, ਉਹਦਾ ਮਤਲਬ ਇਹ ਹੁੰਦਾ ਕਿ ਬੈਠ ਕੇ ਲੋਕ ਗੱਲਾਂ ਕਰਦੇ ਨੇ, ਉਹਨਾਂ ਗੱਲਾਂ ਨਾਲ ਮਨ ਨੂੰ ਕੁਝ ਧੀਰਜ ਆਉਂਦਾ, ਧਰਵਾਸ ਆਉਂਦਾ। ਦੁੱਖ ਵੇਲੇ, ਕਿਸੇ ਦੀ ਮੌਤ ਵੇਲੇ ਲੋਕ ਕੀ ਗੱਲ ਕਰਨਗੇ? ਤੁਸੀਂ ਅਕਸਰ ਸੁਣਦੇ ਹੋ, ਕੀ ਗੱਲ ਕਰਨਗੇ? ਉਹ ਫਲਾਣੇ ਦਾ ਵੇਖੋ ਜੀ, ਉਹਦਾ ਇਸ ਤਰ੍ਹਾਂ ਹੋ ਗਿਆ, ਉਹ ਚੰਗਾ ਭਲਾ ਸੀ, ਉਹ ਮਾੜਾ ਜਿਹਾ ਡਿੱਗਾ ਤੇ ਚੱਲ ਵਸਿਆ, ਉਹ ਇਸ ਤਰ੍ਹਾਂ ਹੋ ਗਿਆ। ਉਹ ਗੱਲਾਂ ਕਰਨ ਦਾ ਮਤਲਬ ਇਹ ਹੁੰਦਾ ਵੀ ਜਿਸ ਪਰਿਵਾਰ ਵਿੱਚ ਦੁੱਖ ਹੈ, ਉਹਦੇ ਨਾਲ ਜਦੋਂ ਹਰ ਕੋਈ ਆ ਕੇ ਕਿਸੇ ਨਾ ਕਿਸੇ ਮੌਤ ਦਾ ਜ਼ਿਕਰ ਕਰਦਾ ਹੈ, ਉਹਨੂੰ ਫਿਰ ਥੋੜ੍ਹਾ ਜਿਹਾ ਧਰਵਾਸ ਹੁੰਦਾ ਵੀ ਮੇਰੇ ਨਾਲ ਇਕੱਲੇ ਨਾਲ ਥੋੜ੍ਹੀ ਹੀ ਹੋਇਆ, ਇਹ ਤੇ ਸਭ ਨਾਲ ਹੋ ਰਿਹਾ। ਇੰਨੀ ਲੋਣੀ ਦੇਖਦਿਆਂ ਕੇਤੀ ਚੱਲ ਗਈ, ਉਹਨੂੰ ਧਰਵਾਸ ਹੁੰਦਾ। ਫਿਰ ਲੋਕ ਆ ਕੇ ਦਿਲਾਸਾ ਦਿੰਦੇ ਨੇ, ਹੌਸਲੇ ਦੀਆਂ ਗੱਲਾਂ ਕਰਦੇ ਨੇ।
ਇਹ ਦੁੱਖ ਵੇਲੇ ਇਕੱਠੇ ਹੋਣ ਦਾ ਕਾਰਨ, ਖੁਸ਼ੀ ਵੇਲੇ ਇਕੱਠੇ ਹੋਣ, ਖੁਸ਼ੀਆਂ 'ਚ ਵਾਧਾ ਹੁੰਦਾ। ਇਹ ਸਾਡੇ ਸਮਾਜ ਦੀ ਇੱਕ ਰੀਤ ਹੈ। ਉਹ ਗੱਲ ਵੱਖਰੀ ਹੈ ਵੀ ਇਹ ਰੀਤਾਂ ਵੀ ਅੱਜ ਲੋਕਾਚਾਰੀ ਤੇ ਦਿਖਾਵਾ ਬਣ ਕੇ ਰਹਿ ਗਈਆਂ। ਕਿਸੇ ਦੀ ਖੁਸ਼ੀ ਹੈ, ਕਿਸੇ ਦੇ ਘਰ ਵਿਆਹ ਹੈ, ਉਹਦੀ ਵਿਆਹ ਦੀ ਖੁਸ਼ੀ ਨਹੀਂ ਹੁੰਦੀ, ਪਰ ਲੋਕਾਚਾਰੀ ਜਾਣਾ ਪੈਂਦਾ ਹੈ। ਕਿਸੇ ਦੇ ਘਰ ਦੁੱਖ ਹੈ, ਉਹਦੇ ਦੁੱਖ ਦਾ ਸਾਡੇ ਮਨ ਨੂੰ ਦੁੱਖ ਨਹੀਂ ਹੁੰਦਾ, ਪਰ ਜਾਣਾ ਪੈਂਦਾ। ਇਹ ਦਿਖਾਵਾ ਤੇ ਲੋਕਾਚਾਰੀ ਬਣ ਕੇ ਰਹਿ ਗਈ। ਪਰ ਪੁਰਾਣੇ ਸਮੇਂ ਦੇ ਵਿੱਚ ਲੋਕ ਇਸ ਤਰ੍ਹਾਂ ਨਹੀਂ ਸੀ ਕਰਦੇ, ਨਿਭਾਉਂਦੇ ਸੀ ਤੇ ਮਨੋਂ ਨਿਭਾਉਂਦੇ ਸੀ। ਨਗਰ ਦੇ ਲੋਕ ਵਾਰੀ-ਵਾਰੀ ਸਿਰ ਬੀਬੀਆਂ ਆਉਂਦੀਆਂ ਨੇ, ਦਾਨੇ ਪ੍ਰਦਾਨੇ ਲੋਕ ਆਉਂਦੇ ਨੇ, ਨਾਨੀ ਮਾਂ ਕੋਲ ਬਹਿੰਦੇ ਨੇ, ਆ ਕੇ ਦੁੱਖ ਸਾਂਝਾ ਕਰਦੇ ਨੇ, ਕੀ ਹੋਇਆ, ਕਿੱਦਾਂ ਹੋਇਆ, ਸਾਰਾ ਜ਼ਿਕਰ ਜਿਵੇਂ ਹੁੰਦਾ। ਇਸ ਤਰੀਕੇ ਭਾਈਚਾਰੇ ਦੇ ਵਿੱਚੋਂ ਬਾਬਾ ਅਮਰਦਾਸ ਜੀ ਜਿਹੜੇ ਅਜੇ ਗੁਰੂ ਨਹੀਂ ਸੀ ਬਣੇ, ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਵਿੱਚ ਰਹਿੰਦੇ ਨੇ, ਪਰ ਹਿਰਦਾ ਪ੍ਰਭੂ ਪ੍ਰੇਮ ਵਿੱਚ ਰਤਿਆ ਹੋਇਆ ਹੈ। ਦੁਨਿਆਵੀ ਸਮਝ ਦੇ ਨਾਲ ਨਾਲ ਵਡੇਰੀ ਉਮਰ ਹੋਣ ਕਰਕੇ, ਅਧਿਆਤਮਿਕ ਦੀ ਵਡੇਰੀ ਉਮਰ ਹੋਣ ਕਰਕੇ ਦੁਨਿਆਵੀ ਸਮਝ ਗੁਰੂ ਸੰਗਤ ਵਿੱਚ ਆਉਣ ਤੋਂ ਬਾਅਦ ਪਰਮਾਰਥ ਦੀ ਸਮਝ ਲੱਗ ਗਈ। ਆ ਕੇ ਬਜ਼ੁਰਗ ਮਾਤਾ ਦੇ ਨਾਲ ਦੁੱਖ ਸਾਂਝਾ ਕੀਤਾ, ਸਾਰਾ ਹਾਲ ਚਾਲ ਪੁੱਛਿਆ, ਦੁੱਖ ਸਾਂਝਾ ਕੀਤਾ ਔਰ ਮਨ ਵਿੱਚ ਖਿਆਲ ਆਇਆ ਕਿ ਜਿਹੜਾ ਕੋਈ ਆਉਂਦਾ ਹੈ ਮਾਤਾ ਦੇ ਨਾਲ ਦੁੱਖ ਸਾਂਝਾ ਕਰਦਾ ਹੈ ਕਿ ਤੇਰੀ ਧੀ ਚੜ੍ਹਾਈ ਕਰ ਗਈ, ਤੇਰਾ ਜਵਾਈ ਚੜ੍ਹਾਈ ਕਰ ਗਿਆ, ਇਹ ਠੀਕ ਹੈ। ਇਹ ਮਾਤਾ ਦਾ ਦੁੱਖ ਆਪਣਾ ਹੈ ਵੀ ਧੀ ਵੀ ਚਲੀ ਗਈ ਤੇ ਜਵਾਈ ਵੀ ਚਲਾ ਗਿਆ, ਬੱਚੇ ਛੋਟੇ ਨੇ, ਉਹਦਾ ਦੁੱਖ ਆਪਣਾ। ਇਹ ਤਿੰਨ ਭੈਣ ਭਰਾਵਾਂ ਦਾ ਜ਼ਿਕਰ ਇਤਿਹਾਸ ਵਿੱਚ ਹੈ ਵੀ ਗੁਰੂ ਰਾਮਦਾਸ ਮਹਾਰਾਜ ਜੀ ਤਿੰਨ ਭੈਣ ਭਰਾ ਨੇ। ਵੱਡੇ ਨੇ ਰਾਮਦਾਸ, ਇਹਨਾਂ ਤੋਂ ਛੋਟੀ ਭੈਣ ਹੈ ਰਾਮਦਾਸੀ, ਔਰ ਇਹਨਾਂ ਤੋਂ ਰਾਮਦਾਸੀ ਤੋਂ ਛੋਟਾ ਇੱਕ ਭਰਾ ਹੈ ਜਿਹਦਾ ਨਾਂ ਹਰੀਦਾਸ। ਇਸ ਤਰੀਕੇ ਦੇ ਨਾਲ ਇਹ ਬੱਚੇ ਛੋਟੇ ਨੇ, ਇਹਨਾਂ ਦੀ ਪਾਲਣਾ ਕਿਵੇਂ ਹੋਵੇਗੀ, ਉਹਦਾ ਦੁੱਖ ਆਪਣਾ ਹੈ। ਪਰ ਕੀ ਭਾਈ ਜੇਠੇ ਦਾ ਦੁੱਖ ਨਹੀਂ? ਵੱਡਾ ਦੁੱਖ ਤੇ ਉਹਦਾ ਜਿਹੜੀ ਮਾਂ ਜਿਹਦੇ ਪਿਤਾ ਚਲੇ ਗਏ। ਬਾਬਾ ਅਮਰਦਾਸ ਮਹਾਰਾਜ ਜੀ ਨੇ ਉਸ ਵੇਲੇ ਵਿਚਾਰਿਆ ਵੀ ਇਹ ਸਭ ਤੋਂ ਵੱਡੀ ਦੁੱਖ ਦੀ ਛਾਂਟ ਇਹ ਤੇ ਇਸ ਬਾਲਕ ਨੂੰ ਲੱਗੀ ਹੈ। ਵਿਹੜੇ ਦੇ ਇੱਕ ਖੂੰਜੇ ਕੋਨੇ 'ਚ ਭਾਈ ਜੇਠਾ ਜੀ ਬੈਠੇ ਨੇ, ਗੋਡਿਆਂ 'ਚ ਸਿਰ ਦੇ ਕੇ ਕਦੀ ਰੋ ਲੈਂਦੇ ਨੇ, ਕਦੀ ਚੁੱਪ ਕਰ ਜਾਂਦੇ ਨੇ। ਘਰ ਦੇ ਵਿੱਚ ਗਰੀਬੀ ਹੈ ਔਰ ਇਹੋ ਜਿਹੇ ਵੇਲੇ, ਕਿਉਂਕਿ ਉਹ ਸਮਾਂ ਵੇਖ ਕੇ ਆਏ ਨੇ ਵੀ ਗਲੀ ਦੇ ਲੋਕ, ਮਹੱਲੇ ਦੇ ਲੋਕ, ਰਿਸ਼ਤੇ ਦੇ ਲੋਕ ਪਾਸਾ ਵੱਟ ਗਏ।
ਪ੍ਰੋਫੈਸਰ ਮੋਹਨ ਸਿੰਘ ਨੇ ਤਾਂ ਇੱਕ ਬਚਨ ਲਿਖਿਆ ਨਾ ਵੀ ਵਿੱਚ ਦੁੱਖਾਂ ਦੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ, ਵਿੱਚ ਥਲਾਂ ਦੇ ਜਿਸ ਦਮ ਸੱਸੀ ਬੈਠ ਕੁਰੇ ਤੇ ਰੋਈ, ਤੇ ਨਸ ਗਿਆ ਕਜਲਾ ਰੁੜ ਪੁੜ ਜਾਣਾ ਤੇ ਹੱਥ ਨਾ ਛੱਡਿਆ ਮਹਿੰਦੀ। ਦੁੱਖਾਂ 'ਚ ਲੋਕ ਪਾਸਾ ਵੱਟ ਹੀ ਜਾਂਦੇ ਨੇ। ਇੱਕ ਮਾਤਾ ਪਿਤਾ ਦੇ ਅਕਾਲ ਚਲਾਣੇ ਦਾ ਦੁੱਖ, ਉਤੋਂ ਗਰੀਬੀ ਦਾ ਦੁੱਖ, ਤੇ ਤੀਜਾ ਦੁੱਖ ਵੀ ਲੋਕ ਪਾਸਾ ਵੱਟ ਗਏ। ਆਪੇ ਰੋ ਲੈਂਦੇ ਨੇ, ਆਪੇ ਚੁੱਪ ਕਰ ਲੈਂਦੇ ਨੇ, ਕੋਈ ਵਰਾਉਣ ਵਾਲਾ ਨਹੀਂ। ਗੋਡਿਆਂ 'ਚ ਸਿਰ ਦੇ ਕੇ ਬੈਠੇ ਭਾਈ ਜੇਠਾ ਜੀ ਦੇ ਕੋਲ ਬਾਬਾ ਅਮਰਦਾਸ ਜੀ ਆਏ। ਆਵਾਜ਼ ਮਾਰੀ, ਆਖਿਆ ਜੇਠਿਆ। ਜੇਠੇ ਨੇ ਅੱਗੋਂ ਹੁੰਗਾਰਾ ਦਿੱਤਾ, ਹੂੰ ਹਾਂ, ਜਿਵੇਂ ਆਪਾਂ ਕਹਿੰਦੇ ਹਾਂ। ਸਿਰ ਤੇ ਹੱਥ ਰੱਖ ਕੇ ਸਿਰ ਪਲੋਸਿਆ, ਆਖਿਆ ਪੁੱਤਰਾ ਮਾਲਕ ਮਿਹਰ ਕਰੇਗਾ, ਇਹ ਦੁੱਖ ਦਾ ਸਮਾਂ ਨਿਕਲ ਜਾਏਗਾ। ਭਾਈ ਜੇਠਾ ਜੀ ਉੱਠ ਕੇ ਖੜੇ ਹੋ ਗਏ, ਬਜ਼ੁਰਗ ਬਾਬੇ ਦੇ ਦਰਸ਼ਨ ਕੀਤੇ। ਕੌਣ ਜਾਣੇ ਵੀ ਕੱਲ ਨੂੰ ਇਹ ਰਿਸ਼ਤਾ ਸਹੁਰੇ ਜਵਾਈ ਦੇ ਰੂਪ ਵਿੱਚ ਬਦਲਣਾ ਹੈ, ਇਸ ਰਿਸ਼ਤੇ ਨੇ ਗੁਰੂ ਤੇ ਸਿੱਖ ਦੇ ਰੂਪ ਵਿੱਚ ਬਦਲਣਾ ਹੈ। ਭਾਈ ਜੇਠਾ ਜੀ ਖੜੇ ਹੋ ਗਏ ਵੀ ਕਿਸੇ ਨੇ ਮੇਰੇ ਨਾਲ ਗੱਲ ਕੀਤੀ ਹੈ, ਨਹੀਂ ਤੇ ਮੇਰੇ ਨਾਲ ਤੇ ਕੋਈ ਬੁਲਾਉਂਦਾ ਹੀ ਨਹੀਂ ਸੀ, ਗੱਲ ਹੀ ਨਹੀਂ ਸੀ ਕਰਦਾ। ਬਜ਼ੁਰਗ ਬਾਬੇ ਨੇ ਆਖਿਆ ਵੀ ਤੇਰਾ ਦੁੱਖ ਚਲਿਆ ਜਾਏਗਾ। ਭਾਈ ਜੇਠਾ ਜੀ ਉੱਠ ਕੇ ਖੜੇ ਹੋਏ, ਕਿਹਾ ਬਾਬਾ ਮੇਰੀ ਜ਼ਿੰਦਗੀ ਦੇ ਇਹਨਾਂ ਦੁੱਖਾਂ ਦੀ ਕਾਲੀ ਬੋਲੀ ਹਨੇਰੀ ਰਾਤ ਵਿੱਚ ਕਿਤੇ ਕੋਈ ਆਸ ਨਹੀਂ ਵੀ ਕੋਈ ਚਾਨਣੇ ਦੀ, ਪ੍ਰਕਾਸ਼ ਦੀ ਕਿਰਨ ਆਵੇ, ਕੋਈ ਆਸ ਨਹੀਂ, ਕਿਵੇਂ ਦੁੱਖ ਦੂਰ ਹੋਣਗੇ? ਬਾਬਾ ਅਮਰਦਾਸ ਜੀ ਨੇ ਕਿਹਾ ਪੁੱਤਰਾ ਸਾਰੇ ਦੁੱਖ ਜ਼ਿੰਦਗੀ ਚੋਂ ਨਿਕਲ ਜਾਣਗੇ, ਪਰ ਇੱਕ ਕੰਮ ਕਰੀ, ਇੱਕ ਕੰਮ। ਮੈਂ ਕਿਹਾ ਕੀ? ਉਹਨੇ ਕਿਹਾ ਤੂੰ ਵੇਖ ਰਿਹਾ ਹੋਵੇਗਾ ਵੀ ਜਿੰਨੇ ਲੋਕ ਆ ਰਹੇ ਨੇ ਨਾ, ਗੱਲਾਂ ਬਾਤਾਂ ਕਰ ਰਹੇ ਨੇ, ਕਿਸੇ ਤੇ ਭਰੋਸਾ ਨਾ ਕਰੀ। ਲੋਕਾਂ ਕੋਲ ਸਿਰਫ ਗੱਲਾਂ ਨੇ। ਸਿਆਣੇ ਕਹਿੰਦੇ ਨੇ ਲੋਕ ਰਾਹ ਦੱਸ ਦਿੰਦੇ ਨੇ, ਨਾਲ ਨਹੀਂ ਤੁਰਦੇ। ਤਰੀਕਾ ਦੱਸ ਦੇਣਗੇ, ਸਹਾਰਾ ਨਹੀਂ ਦੇਣਗੇ। ਤੇ ਕਿਸੇ ਤੋਂ ਕੋਈ ਮਦਦ ਮੰਗੋ ਨਾ, ਕੋਲੋਂ ਨਹੀਂ ਕੁਝ ਦੇਣਗੇ, ਦੱਸ ਦੇਣਗੇ ਉਹਦੇ ਕੋਲ ਚਲੇ ਜਾ। ਲੋਕਾਂ ਦਾ ਸੁਭਾਅ ਹੈ। ਕਿਸੇ ਬੰਦੇ ਤੇ ਆਸ ਨਾ ਰੱਖੀ, ਕਿਸੇ ਤੇ ਭਰੋਸਾ ਨਾ ਰੱਖੀ। ਭਾਈ ਜੇਠਾ ਜੀ ਆਖਣ ਲੱਗੇ ਉਹ ਤੇ ਮੈਂ ਵੇਖ ਆਇਆ ਲਾਹੌਰ। ਫਿਰ ਇਹ ਦੱਸ ਬਾਬਾ, ਮੈਂ ਭਰੋਸਾ ਰੱਖਾਂ ਕਿਹਦੇ ਤੇ, ਆਸ ਰੱਖਾਂ ਕਿਹਦੇ ਤੇ, ਕੌਣ ਹੈ ਜਿਹੜਾ ਮੇਰੇ ਜੀਵਨ ਨੂੰ ਸੁੱਖ ਨਾਲ, ਖੁਸ਼ੀ ਨਾਲ, ਆਨੰਦ ਨਾਲ, ਪ੍ਰਸੰਨਤਾ ਨਾਲ ਭਰ ਦੇਵੇ? ਤੇ ਬਾਬਾ ਅਮਰਦਾਸ ਜੀ ਨੇ ਕਿਹਾ ਸੀ ਪੁੱਤਰਾ ਉਹ ਇੱਕੋ ਹੈ, ਪਰਮੇਸ਼ਰ ਪਰਮਾਤਮਾ।
ਉਹਦੇ ਤੋਂ ਬਿਨਾਂ ਕੋਈ ਨਹੀਂ, ਉਹਨੂੰ ਜਪਿਆ ਕਰ, ਗੁਰੂ ਗੁਰੂ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਕਰਿਆ ਕਰ। ਉਪਦੇਸ਼ ਬਖਸ਼ਿਸ਼ ਕੀਤਾ।